ਹੈਲੋ ਜੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਦੇ ਵਿੱਚ। ਅੱਜ ਅਸੀਂ ਬਣਾਉਣ ਲੱਗੇ ਹਾਂ ਮਿਕਸ ਸਬਜ਼ੀ ਤੇ ਹੁਣ ਅਸੀਂ ਤੜਕਾ ਲਗਾਉਣਾ ਸ਼ੁਰੂ ਕਰਾਂਗੇ। ਆ ਦੇਖੋ, ਤੇਲ ਸਾਡਾ ਗਰਮ ਹੈ ਤੇ ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਪਿਆਜ਼, ਲਸਣ ਤੇ ਅਦਰਕ। ਇਹਨੂੰ ਚੰਗੀ ਤਰ੍ਹਾਂ ਕਰ ਦਾਂਗੇ ਅਸੀਂ ਮਿਕਸ। ਤੜਕਾ ਸਾਡਾ ਥੋੜ੍ਹਾ ਜਿਹਾ ਭੁੰਨ ਗਿਆ, ਹੁਣ ਪਾ ਦਾਂਗੇ ਅਸੀਂ ਇਹਦੇ ਵਿੱਚ ਹਰੀ ਮਿਰਚ। ਆਹ ਹਰੀ ਮਿਰਚ ਪਾ ਦਾਂਗੇ ਅਸੀਂ ਇਹਦੇ ਵਿੱਚ। ਹਰੀ ਮਿਰਚ ਨੂੰ ਕਰ ਦਾਂਗੇ ਮਿਕਸ। ਹਾਂਜੀ, ਹਰੀ ਮਿਰਚ ਸਾਡੀ ਥੋੜ੍ਹੀ ਜਿਹੀ ਇਹਨੇ ਤੜਕੇ ਨੇ ਕਲਰ ਚੇਂਜ ਕਰ ਲਿਆ। ਹੁਣ ਪਾ ਦਾਂਗੇ ਅਸੀਂ ਲਾਲ ਟਮਾਟਰ। ਲਾਲ ਟਮਾਟਰਾਂ ਨੂੰ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਹਾਂਜੀ, ਇਹਦੇ ਵਿੱਚ ਥੋੜ੍ਹਾ ਜਿਹਾ ਨੂਣ ਪਾ ਦਾਂਗੇ, ਜਿਹਦੇ ਨਾਲ ਕਿ ਜਲਦੀ ਗਲ ਜੂਗਾ ਲਾਲ ਟਮਾਟਰ ਹੈ ਜਿਹੜਾ। ਤੇ ਹੁਣ ਅਸੀਂ ਮਸਾਲੇ ਐਡ ਕਰਾਂਗੇ। ਵਿੱਚ ਪਾ ਦਾਂਗੇ ਜੀਰਾ। ਹੁਣ ਅਸੀਂ ਇਹਦੇ ਵਿੱਚ ਕਰਾਂਗੇ ਨਮਕ ਐਡ। ਆਪਣੇ ਸਵਾਦ ਦੇ ਅਕੋਰਡਿੰਗ ਪਾਉਣਾ ਨਮਕ ਹੈ ਜਿਹੜਾ, ਤੇ ਹਲਦੀ। ਤੁਸੀਂ ਜਿਹੜੇ ਜਿਹੜੇ ਮਸਾਲੇ ਮਤਲਬ ਪਾਉਂਦੇ ਹੋ ਸਬਜ਼ੀ ਦੇ ਵਿੱਚ, ਪਾ ਸਕਦੇ ਹੋ। ਅਸੀਂ ਕੋਈ ਮਸਾਲੇ ਨਹੀਂ ਵਰਤਦੇ, ਇਸ ਲਈ ਅਸੀਂ ਕੋਈ ਵੀ ਮਸਾਲਾ ਸਬਜ਼ੀ ਦੇ ਵਿੱਚ ਨਹੀਂ ਪਾਵਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਕਰਾਂਗੇ ਸਬਜ਼ੀ ਐਡ। ਸਬਜ਼ੀ ਅਸੀਂ ਕਿਹੜੀ ਕਿਹੜੀ ਪਾਵਾਂਗੇ? ਆ ਦੇਖੋ ਜੀ, ਮਿਕਸ ਵੈਜ ਆ। ਇਹਦੇ ਵਿੱਚ ਗਾਜਰ, ਇੱਕ ਜਿਹੜੀਆਂ ਫਲੀਆਂ ਜਿਹੀਆਂ ਹੁੰਦੀਆਂ ਨੇ ਉਹ ਹੈ, ਆਲੂ ਤੇ ਗੋਭੀ ਤੇ ਹੈਗਾ ਬੈਂਗਣ। ਹਾਂਜੀ, ਇਹਨਾਂ ਨੂੰ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਤੇ ਇੱਕ ਸਬਜ਼ੀ ਹੋਰ ਹੈ ਜਿਹੜੀ ਕਿ ਅਸੀਂ ਬਾਅਦ ਦੇ ਵਿੱਚ ਪਾਵਾਂਗੇ, ਸ਼ਿਮਲਾ ਮਿਰਚ। ਉਹਨੂੰ ਬਾਅਦ 'ਚੋਂ ਇਸ ਲਈ ਪਾਵਾਂਗੇ ਕਿਉਂਕਿ ਉਹ ਜਲਦੀ ਗਲ ਜਾਂਦੀ ਹੈ। ਇਸ ਲਈ ਪਹਿਲਾਂ ਅਸੀਂ ਥੋੜ੍ਹਾ ਜਿਹਾ ਇਹਨਾਂ ਨੂੰ ਸੇਕ ਲਵਾ ਲਾਂਗੇ ਸਬਜ਼ੀਆਂ ਨੂੰ। ਸਬਜ਼ੀਆਂ ਨੂੰ ਚੰਗੀ ਤਰ੍ਹਾਂ ਕਰਤਾ ਮਿਕਸ ਤੇ ਹੁਣ ਅਸੀਂ ਇਹਨੂੰ ਉੱਪਰ ਥੋੜ੍ਹਾ ਜਿਹਾ ਢੱਕ ਦਾਂਗੇ, ਫਿਰ ਬਾਅਦ 'ਚੋਂ ਪਾਵਾਂਗੇ ਅਸੀਂ ਸ਼ਿਮਲਾ ਮਿਰਚ। ਹਾਂਜੀ, ਸਬਜ਼ੀ ਨੂੰ ਅਸੀਂ ਦਿੱਤਾ ਉੱਪਰੋਂ ਢੱਕ। ਇਹ ਸ਼ਿਮਲਾ ਮਿਰਚ ਹੈ, ਇਹ ਇਸ ਲਈ ਤਾਂ ਬਾਅਦ 'ਚੋਂ ਪਾਵਾਂਗੇ ਤਾਂ ਕਿ ਇਹ ਸਬਜ਼ੀਆਂ ਜਿਹੜੀਆਂ ਟਾਈਮ ਲੈਂਦੀਆਂ ਨੇ, ਜਲਦੀ ਗਲ ਜਾਂਦੀ ਆ। ਤੇ ਵੀਡੀਓ ਨੂੰ ਪੂਰਾ ਦੇਖਿਓ। ਅਸੀਂ ਅਖੀਰ ਦੇ ਵਿੱਚ ਸਬਜ਼ੀ ਦੇ ਵਿੱਚ ਇੱਕ ਇਹੋ ਜਿਹੀ ਚੀਜ਼ ਪਾਵਾਂਗੇ ਨਾ, ਜਿਹਦੇ ਨਾਲ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣ ਜਾਂਦੀ ਆ, ਟੇਸਟ ਦੁੱਗਣਾ ਹੋ ਜਾਂਦਾ। ਇਸ ਲਈ ਵੀਡੀਓ ਨੂੰ ਪੂਰਾ ਦੇਖਿਓ।
ਦੇਖੋ, ਸਬਜ਼ੀ ਥੋੜ੍ਹੀ ਥੋੜ੍ਹੀ ਗਲ ਗਈ, ਇਸ ਲਈ ਹੁਣ ਇਹਦੇ ਵਿੱਚ ਪਾ ਦਾਂਗੇ ਅਸੀਂ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਸਿਰਫ ਅਸੀਂ ਹਰੀ ਵਾਲੀ ਪਾ ਰਹੇ ਹਾਂ, ਹੋਰ ਕੋਈ ਕਲਰ ਦੀ ਸ਼ਿਮਲਾ ਮਿਰਚ ਅਸੀਂ ਨਹੀਂ ਪਾਈ। ਤੁਸੀਂ ਆਪਣੀ, ਤੁਹਾਡੀ ਮਰਜ਼ੀ ਹੈ, ਤੁਹਾਡੇ ਕੋਲ ਜਿਹੜੀ ਜਿਹੜੀ ਸਬਜ਼ੀ ਹੈਗੀ ਹੈ ਨਾ, ਉਹ ਸਬਜ਼ੀ ਤੁਸੀਂ ਮਿਕਸ ਬਣਾ ਸਕਦੇ ਹੋ। ਜਿਵੇਂ ਗਾਜਰਾਂ ਗੋਭੀ ਪਈ ਹੁੰਦੀ ਆ, ਉਹਦੇ ਵਿੱਚ ਆਲੂ ਮਿਕਸ ਕਰ ਦਿਓ, ਧਨੀਆ, ਉਹ ਮਿਕਸ ਵੈਜ ਵਾਂਗ ਹੀ ਬਣ ਜਾਂਦੀ ਹੈ। ਤੁਸੀਂ ਚਾਹੋ ਤਾਂ ਇਹਦੇ ਵਿੱਚ ਪਨੀਰ ਵੀ ਪਾ ਸਕਦੇ ਆ। ਜਿੰਨੀਆਂ ਵੀ ਸਬਜ਼ੀਆਂ ਉਹ ਤੁਸੀਂ ਮਿਕਸ ਕਰ ਸਕਦੇ ਹੋ। ਹਾਂਜੀ, ਹੁਣ ਅਸੀਂ ਇਹਦਾ ਕਰ ਦਾਂਗੇ ਢੱਕਣ ਬੰਦ। ਹਾਂਜੀ, ਆਹ ਦੇਖੋ, ਸਾਡੀ ਮਿਕਸ ਵੈਜ ਬਣ ਕੇ ਤਿਆਰ ਹੈ। ਹੁਣ ਅਸੀਂ ਇਹਦੇ ਵਿੱਚ ਮਲਾਈ ਹੈ ਜਿਹੜੀ ਮਿਕਸ ਕਰਤੀ। ਹੁਣ ਇਹਨੂੰ ਮਿਕਸ ਕਰ ਦਾਂਗੇ ਮਲਾਈ ਨੂੰ ਚੰਗੀ ਤਰ੍ਹਾਂ। ਹਾਂਜੀ, ਮਿਕਸ ਕਰਤੀ ਮਲਾਈ ਪੂਰੀ ਤਰ੍ਹਾਂ ਤੇ ਹੁਣ ਅਸੀਂ ਹਰਾ ਧਨੀਆ ਪਾ ਦਾਂਗੇ ਇਹਦੇ ਉੱਪਰ ਸਬਜ਼ੀ ਦੇ। ਇਹਨੂੰ ਵੀ ਮਿਕਸ ਅਸੀਂ ਚੰਗੀ ਤਰ੍ਹਾਂ ਕਰ ਦਾਂਗੇ। ਹਾਂਜੀ, ਸਾਡੀ ਸਬਜ਼ੀ ਬਣ ਕੇ ਤਿਆਰ ਹੈ। ਜਿਹਨੂੰ ਜਿਹਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਨੂੰ ਪੂਰਾ ਦੇਖਿਆ ਕਰੋ।